ਨਰਿੰਦਰ ਦਿੰਦੀ ਸਾਹਿਬ ਉਹਨਾਂ ਦਾ ਬਹੁਤ ਬਹੁਤ ਥੈਂਕਸ ਬਹੁਤ ਪਿਆਰ ਕਰਦੇ ਆ ਕੁਲਵੰਜੀ ਦਾ ਜਿੰਨੇ ਵੀ ਪਿਆਰ ਕਰਨ ਵਾਲੇ ਸਭ ਦੱਸੋ ਲਾਸਟ ਗੀਤ ਉਸ ਤੋਂ ਬਾਅਦ ਹੋਰ ਕਲਾਕਾਰ ਬਹੁਤ ਬੈਠੇ ਆਜੋ ਤੀਜਾ ਕਲਾ ਘੜਾ ਫਿਲਹਾਲ ਤਾਂ ਬਿਲਕੁਲ ਥੱਕਿਆ ਹੋਇਆ ਜੇ ਲੱਗ ਗਿਆ ਠੀਕ ਹੈ ਇਹ ਨਾਂ ਵੀ ਲੱਗਿਆ ਤਾਂ ਵੀ ਠੀਕ ਕਹਿ ਦਿਓ ਭਰਾ ਬਣ ਕੇ ਸੁਣ ਲਓ ਬਈ ਤੇ ਮੇਰੇ ਬਾਪੂ ਜੀ ਪੂਰਨ ਜੰਦ ਹਜਰਾਵਾਂ ਵਾਲੇ ਉਹਨੂੰ ਪਾਕਿਸਤਾਨ ਉਸ ਜਮਾਨੇ ਚ ਬੁਲਾਇਆ ਗਿਆ ਜਦੋਂ ਉਹਨਾਂ ਦਾ ਕਿੱਸਾ ਵਜਿਆ ਰੂਪ ਬਸੰਤ ਬਹੁਤ ਆਸ਼ੀਰਵਾਦ ਬੀਬੀ ਵੱਲੋਂ ਮੈਂ ਬਹੁਤ ਬਹੁਤ ਥੈਂਕਸ ਕਰਦਾ ਛੋਟੀਆਂ ਪਰਮਾਨ ਦਾ ਤਾਂ ਪਪਈ ਉੱਥੇ ਗਏ ਉੱਥੇ ਕਲਾਕਾਰ ਬੜੇ ਆਏ ਸੀਗੇ ਕਲਾਕਾਰਾਂ ਦਾ ਵਿਆਹ ਸੀ ਕਲਾਕਾਰ ਤਾਂ ਗਾਉਣ ਆਏ ਸੀ ਰਾਤ ਦਾ ਡੂਡ ਵੱਜ ਗਿਆ ਮੇਰੇ ਬਾਪੂ ਨੂੰ ਟਾਈਮ ਨਾ ਮਿਲਿਆ ਤੇ ਬਾਪੂ ਦੀ ਆਲੁੰਦੀ ਥੋੜਾ ਜਿਹਾ ਲਾ ਲੈਂਦਾ ਹੁੰਦਾ ਸੀ ਛੋਟਾ ਜਿਹਾ ਤੇ ਉੱਥੇ ਕਿਸੇ ਨੂੰ ਪੁੱਛਿਆ ਕਹਿੰਦੇ ਇੱਦਾਂ ਕਹਿੰਦੇ ਮਿਲ ਜਾਂਦੀ ਕੁੱਟਕ ਕਹਿੰਦਾ ਉਹ ਸਾਹਮਣੇ ਬੇਬੇ ਕੋਪ ਚ ਵੇਚਦੀ ਆ 100 ਰੁਪਏ ਦਾ ਛੰਨਾ ਉਹਦੇ ਕੋਲ ਲਗਾ ਗਿਆ ਉਹਨਾਂ ਦਾ ਦੋ ਛੰਨੇ ਇਕੱਠੇ ਹੀ ਦੇ ਦੇ ਇੱਕ ਨਾਲ ਮੇਰਾ ਕੁਝ ਨਹੀਂ ਜੇ ਬੱਲਾ ਦੋ ਛੰਨੇ ਬਾਪੂ ਮੇਰੇ ਨੇ ਸੁੱਟੇ ਰਾਤ ਨੂੰ ਡੂਟ ਕ ਵਜੇ ਟਾਈਮ ਮਿਲਿਆ ਤੇ ਜਦੋਂ ਗਾਉਣ ਲੱਗਾ ਤੇ ਗਾਰੇ ਹੇਕ ਲਾਉਂਦਾ ਪੰਜਾਬੀ ਬੰਦਾ ਜਦੋਂ ਵੀ ਗਾਉਂਦਾ ਪਾਪਾ ਹੀ ਗਾਉਣ ਲੱਗੇ ਇੱਕ ਬੀਬੀ ਬੈਠੀ ਸੀ ਘਿ ਪਾਰੋਂ ਦਾ ਬਥੇਰਾ ਹੈਗਾ ਪੈਗੋ ਦੇ ਲੱਗੇ ਸੀ ਉਹ ਕਹਿੰਦੀ ਹਾਏ ਬਾਪੂ ਮੇਰੇ ਨੇ ਫਿਰ ਤੂੰ ਵੀ ਨੂੰ ਸੁਰਜ ਕੀਤਾ ਫਿਰ ਕਹਿਣ ਲਗਾ ਓਹ ਉਹਨੇ ਇੱਕ ਪੈਗੋ ਠੋਕਿਆ ਕਹਿੰਦੀ ਐ ਮੇਰੇ ਬਾਪੂ ਨੇ ਕਿਹਾ ਕਹਿੰਦਾ ਓ ਟੱਕਲ ਪ੍ਰਸ਼ਾਦ ਇਹਦੀ ਲੈ ਜਾ ਕੋਈ ਕੁਰਸੀ ਚੱਕ ਕੇ ਪਿੱਛੇ ਯਾਰ ਗੱਲ ਲੈਣ ਤੋਂ ਮੈਂ ਹਿੰਦੁਸਤਾਨ ਤੋਂ ਆਇਆ ਬਾਪੇ ਨੇ ਫੇਰ ਤੀਜੀ ਆ ਰ ਗਿਆ ਉਹ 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 ਵੀ ਖੜੀ ਹੋ ਗਈ ਕਹਿੰਦੀ ਆ ਐ ਬਾਪੂ ਮੇਰੇ ਨੂੰ ਗੁੱਸਾ ਆ ਗਿਆ ਕਹਿੰਦਾ ਕੰਜਰ ਦੀ ਐ ਇੱਥੇ ਬੈਠੀ ਆਏ ਐ ਕਰੀ ਜਾਨੀ ਐ ਸਾਡੇ ਪੰਜਾਬ ਚ ਸਾਡੇ ਚੜ੍ਹਦੇ ਪੰਜਾਬ ਜੇ ਕਿਤੇ ਤੂੰ ਪੰਜਾਬੀਆਂ ਦੇ ਸੂਤ ਆਈ ਹੋਵੇ ਤੇਰੇ ਹੱਥ ਚੋਨੇ ਦੀ ਗੁੱਟੀ ਫੜਾਈ ਹੋਵੇ ਤੇ ਤੇਰਾ ਬੈਕ ਵਾਲਾ ਗੇਅਰ ਲਾਇਆ ਹੋਵੇ ਤੈਨੂੰ ਆਏ ਆ ਭੁੱਲ ਜੇ ਤੇਰਾ ਆਰਾਮ ਚੇਤੇ ਨਾ ਆਜੇ ਮੈਨੂੰ ਪੂਰ ਨਜ਼ਰਾਂ ਵਾਲਾ ਨਾ ਕਹੀਂ ਉਥੇ ਦੋ ਗੀਤ ਬੱਠਲ ਚ ਪਾ ਕੇ ਸੁਟੇ ਅੱਜ ਵੀ ਉਹਨਾਂ ਦੇ ਬਨੇਰਿਆਂ ਤੇ ਵੱਜਦੇ ਐ ਉਹ ਯਾਦ ਕਰਦੇ ਐ ਤੁਹਾਡੀ ਨਜ਼ਰ ਪੇਸ਼ ਕਰਨ ਲੱਗਾ ਉਹਦੇ ਵਿੱਚ ਮੈਂ ਬਾਪੂ ਨੇ ਇੱਕ ਸ਼ੇਰ ਗਾਇਆ ਜਿਹੜਾ ਅੱਜ ਵੀ ਸੁਣਿਆ ਜਾਂਦਾ ਕਿ ਐ ਇਧਰ ਜਮਲਾ ਮੇਰਾ ਐ ਉਧਰ ਆਲਮ ਮੇਰਾ ਐ ਇਧਰ ਸ੍ਰਿੰਦਰ ਕੰਨ ਨਰਿੰਦਰ ਬੀਬਾ ਮੇਰੀ ਐ ਉਧਰ নূর ਚਾ ਮੇਰੀ ਐ ਇਧਰ ਬਾਬਾ ਗੁਰਦਸ ਵੀ ਮੇਰਾ ਏ ਉਹਨਾਂ ਦਾ ਇੱਕ ਛੇਲਾ ਬਾਬ ਵੀ ਬੜਾ ਅੱਛਾ ਲੱਗਦਾ ਮੈਨੂੰ ਉਹਨੂੰ ਜੀਤ ਗਿਆ ਇੱਕ ਬਹੁਤਿਆਂ ਦੀ ਛਾਹ ਹਕ ਵਿੱਚ ਇਕੱਲੇ ਤੋਂ ਵੀ ਜੈੰਗੀ ਮੰਦੀਆਂ ਮਟਾਉਂਦੀ ਏ ਤੂੰ ਛੱਲੇ ਤੂੰ ਵੀ ਜੈ ਕਹਿੰਦਾ ਛੱਲੇ ਤੋਂ ਜੈਏਗੀ ਕਿੰਸੀ ਸੋਹਣੀ ਬਾਦ ਆ ਗੁਰਦਾਸ ਹੀ ਮੇਰਾ ਏ ਹੰਸ ਸਰਦੂਲ ਵੀ ਮੇਰਾ ਫੁੱਲ ਦੀ ਇੱਕជីវ ਪਾਰਨੇ ਉਧਰ ਨਵਾਬ ਕੁਮਾਰ ਨੇਬ ਕੋਟੀਆਂ ਮੇਰਾ ਏ ਐਦਰ ਪੂਜਾ ਮੇਰੀ ਏ ਉਧਰ ਨਸੀਬੋ ਮੇਰੀ ਏ ਪੈਜ ਫੀਆਂ ਉਹਨਾਂ ਕੋ ਬਿਬੀਦਰਾ ਮੁੰਡਾ ਤੇ ਨਾਲ ਬਹਿ ਕੇ ਗਾਣਾ ਸੁਣ ਲੂਗਾ ਪਿੱਛੇ ਕੀ ਰਹਿ ਗਿਆ ਸਵਾ ਉਹਨੂੰ ਪੁੱਛਣ ਵਾਲਾ ਹੋਵੇ ਗਾਣਾ ਬੱਦ ਫਰੀਲਾ ਰਵਰ ਦਾ ਸਾਡਾ ਗਾਣਾ ਨਹੀਂ ਹੋ ਸਕਦਾ ਪਰ ਕੁਝ ਕੁ ਲੋਕਾਂ ਨੇ ਸਾਡੇ ਗਾਣੇ ਨੂੰ ਗਾਣਾ ਹੀ ਐਦਾਂ ਦਾ ਦਿੱਤਾ ਯਾਰ ਕਮਾਲ ਹੈ ਤਾਂ ਗੱਲ ਕਰਨ ਲੱਗਾ ਧਰਮ ਪ੍ਰੀਤ ਵੀ ਮੇਰੇ ਬਾਈ ਫਿਰ ਅੱਜ ਵੀ ਸੁਣਾ ਦੀ ਟਪਕ ਸੁਣਾਦਾ ਮੈਂ ਬਾਈ ਨੂੰ ਜਦੋਂ ਮਿਲਿਆ ਸੀ ਉਹਨੇ ਇੱਕ ਗਾਣਾ ਸੁਣਾਇਆ ਸੀ ਹਏ ਉਹ ਬਸ ਅਜਨ ਚੇਤਗੀ ਹਏ ਉਹ ਬਸ ਅਜਨ ਚੇਤਗੀ ਹੋਰ ਕਿ ਤਹੇ ਹਾਂ ਬੀਮ ਹੈ ਦੀਆ ਲਾਲੀਆਂ ਸੱਜਰਾਂ ਨੇ ਹਾਏ ਬਸ ਅੱਜ ਵਿੱਚ ਦਿਖੀ ਹਾਏ ਬਸ ਅੱਜ ਵਿੱਚ ਦਿਖੀ ਹਾਏ ਬਸ ਅੱਜ ਵਿੱਚ ਦਿਖੀ ਤੇਰੀ ਯਾਦ ਪੁਰਾਣੀ ਐਡਾ ਤਾਜੀ ਕੀਤੀ ਮਿੱਤਰਾਂ ਨੇ ਸਾਡੇ ਗਾਇਕ ਹੋਏ ਨੇ ਲਈ ਤਾੜੀ ਮਾਰੋ ਜ਼ੋਰਦਾਰ ਗਾਣਾ ਅਜ ਬਹੁਤ ਹੋ ਗਿਆ ਪਰ ਐਸਾ ਗਾਣਾ ਨਹੀਂ ਕਦੇ ਆਊਗਾ ਤਾਂ ਆ ਲਾਸਟ ਉਸ ਗਾਣੇ ਦੇ ਬੋਲ ਕਹਿਣ ਲੱਗਾ ਪਾਪਾ ਜੀ ਨੇ ਜਿਹੜਾ ਗੀਤ ਗਿਆ ਘੜਾ ਵੱਜਦਾ ਏਨ ਕਿੰਗ ਵੱਜਦੀ ਓ ਕਿ ਤਚਮਟਾ ਵੱਜਦਾ ਜਿੰਦੜੀ ਅਜੀਦਾਰ ਹੋਇਆ ਓ ਹੋ ਹੋ ਘੜਾ ਵੱਜਦਾ ਥੈਨ ਕਿੰਗ ਵੱਜਦੀ ਘੜਾ ਵੱਜਦਾ ਥੈਨ ਕਿੰਗ ਵੱਜਦੀ ਓ ਕਿਤੇ ਚਿਮਟਾ ਵੱਜਦਾ ਚਿਮਟਾ ਵੱਜਦਾ ਓ ਕਿਤੇ ਚਿਮਟਾ ਵੱਜਦਾ ਓ ਕਿਤੇ ਚਿਮਟਾ ਵੱਜਦਾ ਸੁਣ ਜਿੰਦਨੀ ਓ ਹੋ ਹੋ ਬਣ ਕੇ ਘੁਣ ਜਿੰਦੇਰੀ ਘੜਾ ਵੱਜਦਾ ਜਿੰਗ ਵੱਜਦੀ ਉਹ ਕਿੱਥੇ ਚਮਟਾ ਵੱਜਦਾ ਇੱਕ ਜਿਉਟਾ ਵੱਜਦਾ ਓਏ ਕਿੱਥੇ ਚਮਟਾ ਵੱਜਦਾ ਹਾਂ ਹਾਂ ਹਾਂ

ਇਹਦੇ ਵਿੱਚ ਕਿ ਸ਼ੇਰ ਸੀ ਛੋਟੀਆਂ ਸਤਾ ਜੀ ਮੋਰ ਤਾਂ ਨਹੀਂ ਹੋ ਗਿਆ ਮੇਰੇ ਗਾੜੇ ਤੋਂ ਸਤਾ ਜੀ